ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਣੇ ਕੱਦੂਆਂ ਬਾਰੇ, ਬਾਕੀ ਝਾੜ ਝੂੜ ਕੀ ਉਤਰਦਾ ਤੇ ਝਾੜ ਵਧਾਉਣ ਦਾ ਤਰੀਕਾ ਬਿਨਾਂ ਦਵਾਈ ਤੋਂ। ਝਾੜ ਵਧਾਉਣ ਦਾ ਕਹਿਣ ਤੋਂ ਮਤਲਬ ਜਦੋਂ ਆਪਣੀਆਂ ਬੇਲਾਂ ਬਿਲਕੁਲ ਸੁੱਕ ਜਾਂਦੀਆਂ ਨੇ, ਜਿਵੇਂ ਉਹ ਨਹੀਂ ਨਹੀਂ ਪੈਂਦੀ ਗਰਮੀ ਦੇ ਸੇਕ ਇੰਨਾ ਹਾਲ ਦੀ ਘੜੀ, ਤੇ ਬਾਕੀ ਫੇਰ ਆਪਾਂ ਥੱਲੇ ਪਾਣੀ ਲਾ ਦਿੰਦੇ ਹੁੰਦੇ ਆ ਇਹਨਾਂ ਦੇ ਕੱਦੂਆਂ ਦੇ, ਕੱਲੇ ਕੱਦੂਆਂ ਤੇ। ਬਾਕੀ ਖੀਰੇ ਖੂਰੇ ਦੇ ਤਾਂ ਨਾ ਹੀ ਲਾਵੇ ਤਾਂ ਜ਼ਿਆਦਾ ਵਧੀਆ। ਤੇ ਹੁਣ ਚੈੱਕ ਕਰੋ ਆਪਣੀ ਬੇਲਾਂ ਦਾ ਕਿਵੇਂ ਆਪਣਾ ਪੂਰਾ ਬਾੜਾ ਭਰਿਆ ਪਿਆ, ਸਾਰੀ ਕੋਈ ਖਾਲੀ ਖਾਲੀ ਨਹੀਂ। ਤੇ ਹੁਣ ਆਪਾਂ ਜਿਵੇਂ ਰਾਤ ਪਾਣੀ ਲਾਇਆ ਤੀ, ਆ ਹੁਣ ਤੁਹਾਨੂੰ ਗਿੱਲਾ ਦੀਂਦਾ ਹੀ ਹੋਣਾ, ਰਾਤ ਪਾਣੀ ਲਾਤੀ, ਇਹਦਾ ਇੰਨਾ ਕੁ ਬੈਨੀਫਿਟ ਆ ਵੀ ਜੇ ਆਪਣੀਆਂ ਬਿਲਕੁਲ ਖਤਮ ਵੀ ਹੋ ਗਿਆ, ਵੀ ਆਪਾਂ ਨੂੰ ਐਂ ਲੱਗਣ ਲੱਗ ਗਿਆ ਵੀ ਬਿਲਕੁਲ ਝਾੜ ਡਾਊਨ ਪੈ ਗਿਆ, ਬੇਲਾਂ ਆਪਣੀਆਂ ਸੁੱਕ ਗਈਆਂ, ਲਗਰਾਂ ਬਿਲਕੁਲ ਖਤਮ ਹੋ ਗਈਆਂ। ਚੈੱਕ ਕਰ ਲਓ ਨਵੀਆਂ ਲਗਰਾਂ ਕਿੰਨੀਆਂ ਫੁੱਟੀਆਂ ਹੋਈਆਂ ਨੇ। ਰਾਤ ਪਾਣੀ ਲਾਇਆ ਤੀ, ਅੱਜ ਆਪਣਾ ਚੈੱਕ ਕਰ ਲਓ। ਤੇ ਬਾਕੀ ਝਾੜ ਦਾ ਬਹੁਤ ਫਰਕ ਪੈਂਦਾ ਕਿ ਜਦੋਂ ਨਵੀਆਂ ਲਗਰਾਂ ਫੁੱਟੀਆਂ ਹੁੰਦੀਆਂ ਨੇ, ਆਟੋਮੈਟਿਕਲੀ ਝਾੜ ਤਾਂ ਵਧਣੀ ਵਧਣਾ। ਇੱਕ ਵਾਰੀ ਜ਼ਰੂਰ ਦਬ ਕੇ ਆਉਂਦੀ ਆ, ਕਿਉਂਕਿ ਜਿਹੜਾ ਚੂਨਾ ਲੱਗਿਆ ਹੁੰਦਾ ਉਹ ਜਦੋਂ ਆਪਾਂ ਪਾਣੀ ਲਾਉਂਦੇ ਫਿਰ ਮਾੜਾ ਜਿਹਾ ਅਸਰ ਤਾਂ ਕਰਦਾ ਹੀ ਆ ਪਾਣੀ। ਫਿਰ ਇੱਕ ਵਾਰੀ ਝਾੜ ਦਾ ਲਿਫਾਫੇ ਦੋ ਲਿਫਾਫਿਆਂ ਦਾ ਫਰਕ ਤਾਂ ਜ਼ਰੂਰ ਪੈਂਦਾ, ਪਰ ਦੁੱਗਣਾ ਝਾੜ ਅਗਲੀਆਂ ਵਾਰੀਆਂ 'ਚ ਕਹਿ ਸਕਦੇ ਵੀ ਦੁੱਗਣਾ ਝਾੜ ਹੋ ਕੇ ਆਪਾਂ ਨੂੰ ਮਿਲਦਾ। ਹੁਣ ਆਹ ਜਿੰਨੀਆਂ ਤੁਹਾਨੂੰ ਨਵੇਂ ਪੱਤੇ ਫੁੱਟੇ ਦੀਂਦੇ ਨੇ, ਗਰਦੇ ਵਾਲੇ ਪੱਤੇ ਤਾਂ ਉਹ ਨੇ ਆਪਣੇ, ਕਿਉਂਕਿ ਤੂੜੀ ਕਰਕੇ ਥੋੜ੍ਹਾ ਸੀਜ਼ਨ ਕਰਕੇ ਗਰਦਾ ਵਗੈਰਾ ਪਿਆ ਹੋਇਆ। ਬਾਕੀ ਜਿੰਨੇ ਹਰੇ ਪੱਤੇ ਨੇ ਸਾਰੇ ਦੇਖੋ ਰਾਤੋਂ ਰਾਤ ਫੁੱਟੇ ਹੋਏ ਨੇ। ਇਹ ਕੋਈ ਆਪਣਾ ਪਹਿਲੀ ਵਾਰ ਦਾ ਤਜਰਬਾ ਨਹੀਂ, ਆਪਾਂ ਹਰੇਕ ਵਾਰੀ ਐਂ ਕਰਦੇ ਹਾਂ। ਤਕਰੀਬਨ ਪੰਦਰਾਂ ਕੁ ਦਿਨ ਲੰਘਾ ਦਿੰਦੇ ਹੁੰਦੇ ਹਾਂ, ਪੰਦਰਾਂ ਵੀਹ ਦਿਨਾਂ ਬਾਅਦ ਆਪਾਂ ਵਿੱਚ ਪਾੜਿਆਂ ਦੇ ਪਾਣੀ ਲਾਉਣਾ ਹੀ ਲਾਉਣਾ। ਹੁਣ ਜਿਵੇਂ ਕਿ ਇੱਧਰ ਆ, ਹੁਣ ਇੱਧਰ ਵੀ ਆਪਣੇ ਨਾਲ ਫੁੱਲ ਵਗੈਰਾ ਚੈੱਕ ਕਰੋ। ਬਾਕੀ ਜੇ ਹੁਣ ਝਾੜ ਵਗੈਰਾ ਲਈ ਆਪਾਂ ਇਹਦੇ ਤੇ ਕੋਈ ਜ਼ਿਆਦਾ ਅਲੱਗ ਨਹੀਂ ਕਰਦੇ, ਵਿੱਚ ਹੀ ਜਿਵੇਂ ਫੰਗੀਸਾਈਡ ਹੋ ਗਿਆ ਜਾਂ ਤੇਲੇ ਵਾਲੀ ਹੋ ਗਈ ਜਾਂ ਸੁੰਡੀ ਵਾਲੀ ਹੋ ਗਈ, ਜਦੋਂ ਉਹ ਕਰਨੀ ਹੁੰਦੀ ਆ ਦਸ ਬਾਰਾਂ ਦਿਨਾਂ ਬਾਅਦ, ਉਹਦੇ ਵਿੱਚ ਹੀ ਆਪਾਂ D A P D A P potash ਤੇ ਕੈਲਸ਼ੀਅਮ ਵਾਲਾ ਅੱਡ ਅੱਡ ਆਉਂਦੇ ਨੇ ਕੰਬੀਨੇਸ਼ਨ, ਉਹ 'ਚ ਮਾਈਕਰੋ ਨਿਊਟਰੀਐਂਟ ਵਗੈਰਾ ਵੀ ਹੁੰਦੇ ਨੇ ਚਾਰ ਚਾਰ ਪੰਜ ਪੰਜ। ਜਿਹੜਾ ਬਾਇਓ ਟਵੰਟੀ ਆਉਂਦਾ ਜਿਵੇਂ ਉਹ ਮੈਕਸ ਦਾ, ਉਹ 'ਚ ਸਭ ਤੋਂ ਜ਼ਿਆਦਾ ਨੇ, ਉਹ ਚੀਜ਼ਾਂ ਵਰਤ ਲਈਆਂ ਨੇ। ਕੈਲਮੈਕਸ ਗੋਲਡ ਹੋ ਗਈ, ਫੋਰਟੀ ਫਾਈਵ ਹੋ ਗਈ ਉਹ ਮੈਕਸ ਕੰਪਨੀ ਦਾ। ਇਹ ਚੀਜ਼ ਦੀ ਦਸ ਕੁ ਦਿਨਾਂ ਬਾਅਦ, ਪੰਦਰਾਂ ਕੁ ਦਿਨਾਂ ਬਾਅਦ ਜਦੋਂ ਆਪਣਾ ਲੱਗੇ, ਕਿਉਂਕਿ ਕੈਲਸ਼ੀਅਮ ਦੀ ਲੋੜ ਤਾਂ ਪੈਣੀ ਪੈਣੀ। ਇੱਕ ਵਾਰੀ ਕੈਲਸ਼ੀਅਮ ਕਰ ਲਓ, ਉਹਦੇ ਨਾਲ ਵੀ ਮਾਈਕਰੋ ਨਿਊਟਰੀਐਂਟ ਹੈਗੇ ਨੇ। ਇੱਕ ਵਾਰੀ ਫੋਰਟੀ ਫਾਈਵ ਕਰ ਲਓ, ਉਹਦੇ ਨਾਲ ਵੀ ਮਾਈਕਰੋ ਨਿਊਟਰੀਐਂਟ ਹੈਗੇ ਨੇ। ਇੱਕ ਵਾਰੀ ਬਾਇਓ ਟਵੰਟੀ ਕਰ ਲਓ, ਉਹਦੇ ਨਾਲ ਵੀ ਮਾਈਕਰੋ ਨਿਊਟਰੀਐਂਟ ਹੈਗੇ ਨੇ। ਜਿੰਨੇ ਕੁ ਦੀ ਤੁਹਾਨੂੰ ਲੋੜ ਲੱਗੇ ਵੀ ਹਾਂ, ਵੈਸੇ ਜ਼ਿਆਦਾ ਜ਼ਰੂਰਤ ਹੁੰਦੀ ਨਹੀਂ, ਵੀ ਹਾਂ ਜਦੋਂ ਆਪਾਂ ਨੂੰ ਐਂ ਲੱਗੇ ਵੀ ਹੁਣ ਲੋੜ ਆ, ਥੋੜ੍ਹਾ ਜਿਹਾ ਆਪਣਾ ਝਾੜ ਡਾਊਨ ਪੈ ਗਿਆ, ਉਦੋਂ ਹੀ ਕਰਨ ਦੀ ਕੋਸ਼ਿਸ਼ ਕਰੋ। ਵੀ ਵੈਸੇ ਜ਼ਿਆਦਾ ਤਾਂ ਲੋੜ ਪੈਂਦੀ ਨਹੀਂ, ਵੀ ਹਰੇਕ ਵਾਰੀ ਕਰਨ ਦੀ ਤਾਂ ਲੋੜ ਪੈਂਦੀ ਨਹੀਂ। ਤਕਰੀਬਨ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਇੱਕ ਵਾਰੀ ਜੇ ਖੰਝਾ ਦਈਏ ਵਿੱਚ ਦੀ ਤਾਂ ਚੰਗਾ। ਬਾਕੀ ਜੇ ਦਸਵੇਂ ਦਿਨ ਨਹੀਂ, ਹਰੇਕ ਸਪਰੇਅ 'ਚ ਬਦਲ ਬਦਲ ਕੇ ਕਰ ਦਿੰਦੀ ਆ, ਕਰਨੀ ਹੋਵੇ ਨਹੀਂ, ਕੋਸ਼ਿਸ਼ ਕਰੀਂਦੀ ਆ ਜ਼ਿਆਦਾ ਤੋਂ ਜ਼ਿਆਦਾ ਵੀ ਇੱਕ ਵਾਰੀ ਵਿੱਚ ਦੀ ਕੱਲਾ ਫੰਗੀ ਸਾਈਡ 'ਤੇ ਤੇਲੇ ਵਾਲੀ ਕਰ ਦਿਓ। ਤੇਲੇ ਵਾਲੀ ਜਿਵੇਂ ਹੁਣ ਬਾਕੀ ਲੀਫ ਮਾਈਨਰ ਦਾ ਅਟੈਕ ਆ, ਉਹਦੇ ਲਈ ਆਪਾਂ ਕੋਈ ਬਹੁਤੀਆਂ ਸਪਰੇਅ ਕੋਈ ਵਰਤੀ ਨਹੀਂ, ਕੱਲੀ ਜ਼ਿਆਦਾਤਰ ਤਾਂ ਅਮੀਡਾ, ਜੇ ਤੇਲੇ ਲਈ ਪਾਉਣੀ ਆ ਅਮੀਡਾ ਹੋ ਗਈ, ਜੇ ਤੇਲੇ 'ਤੇ ਥ੍ਰਿਪ ਲਈ ਪਾਉਣੀ ਆ ਅਮੀਡਾ ਪਲੱਸ ਫਿਪਰੋਨਿਲ ਦੋਨੇ ਕੰਬੀਨੇਸ਼ਨ 'ਚ ਆਉਂਦੀਆਂ ਨੇ, ਉਹ ਪਾ ਦਿੰਦੀਆਂ ਨੇ। ਜੇ ਪਾਉਣੀ ਆ ਆਪਣਾ ਲੀਫ ਮਾਈਨਰ ਲਈ ਐਵਾਸੀਨ ਵੀ ਵਰਤ ਲਈਦੀ ਆ। ਆਉਂਦੀਆਂ ਤਾਂ ਹੋਰ ਵੀ ਕਈ ਨੇ, ਪਰ ਆਪਾਂ ਜ਼ਿਆਦਾਤਰ ਬਸ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੀਦੀ ਆ ਵੀ ਕੱਦੂਆਂ ਤੇ ਤਾਂ ਹਲਕੀ ਕਰੋ, ਕਿਉਂਕਿ ਕੜਾਂ ਤੋਂ ਬਿਲਕੁਲ ਹੀ ਪੱਤੇ ਸੁੱਕ ਗਏ ਸੀ। ਹੁਣ ਚੈੱਕ ਕਰ ਲਓ, ਹੁਣ ਆਪਣੇ ਪੂਰੇ ਜਿੰਨਾ ਜਿੰਨਾ ਥਾਂ ਛੱਡਿਆ ਹੋਇਆ ਪੂਰਾ ਕਵਰ ਹੋਇਆ ਪਿਆ ਪੂਰਾ। ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੋ ਵੀ ਠੰਡਾ ਰੱਖੋ ਥੱਲੋਂ ਥਾਂ, ਪਾਣੀ ਤਾਂ ਬਿਲਕੁਲ ਹੀ ਨਾ ਸੁੱਕਣ ਦਿਓ। ਜਦੋਂ ਆਪਾਂ ਨੂੰ ਐ ਲੱਗੇ ਵੀ ਅੱਜ ਕੱਲ੍ਹ ਨੂੰ ਵੱਤ ਆ ਜਾਣਾ ਥਾਂ ਆਪਣਾ, ਪਹਿਲਾਂ ਹੀ ਇੱਕ ਦਿਨ ਪਾਣੀ ਲਾ ਦਿਓ, ਕਿਉਂਕਿ ਹੁਣ ਲਾਈਟ ਵਗੈਰਾ ਹਨੇਰੀ ਵਗੈਰਾ ਦਾ ਹੁਣ ਸੀਜ਼ਨ ਆ, ਹਨੇਰੀ ਵਗੈਰਾ ਦਾ ਹੁਣ ਕੋਈ ਪਤਾ ਨਹੀਂ ਕਦੋਂ ਚੜ੍ਹਿਆ ਹੋਵੇ। ਫਿਰ ਲਾਈਟ ਵਗੈਰਾ ਦੋ ਦੋ ਦਿਨ ਨਹੀਂ ਆਉਂਦੀ, ਤਿੰਨ ਤਿੰਨ ਦਿਨ ਨਹੀਂ ਆਉਂਦੀ, ਜਦੋਂ ਖਰਾਬ ਹੁੰਦੀ ਆ। ਸਾਡੇ ਨਾਲ ਤਾਂ ਬਹੁਤ ਵਾਰੀ ਹੋ ਚੁੱਕੀ ਆ। ਉਹਦੇ ਕਰਕੇ ਫਿਰ ਸੋਕੇ ਨਾਲ ਖਰਾਬ ਕਰਨ ਤੋਂ ਵਧੀਆ ਵੀ ਪਹਿਲਾਂ ਜਦੋਂ ਅੱਠ ਆਪਾਂ ਨੂੰ ਲੱਗ ਜਾਵੇ ਵੀ ਬਸ ਕੱਲ੍ਹ ਨੂੰ ਆਪਣਾ ਬਿਲਕੁਲ ਹੀ ਅੱਠ ਜਾਣਾ, ਬਿਲਕੁਲ ਹੀ ਸੁੱਕ ਜਾਣਾ, ਅਤੇ ਇੱਕ ਦਿਨ ਪਹਿਲਾਂ ਹੀ ਪਾਣੀ ਲਾ ਦਿਓ। ਬਾਕੀ ਰਹੀ ਗੱਲ ਆਪਣੀ ਫੰਗੀ ਸਾਈਡ ਦੀ, ਫੰਗੀ ਆਪਾਂ ਇਹਦੇ 'ਚ ਫੋਲੀਓ ਗੋਲਡ ਜਿਵੇਂ ਹਲਕਾ, ਮੀਰਾਡੋਰ ਹੋ ਗਈ, ਜਾਂ ਲਾ ਲਓ ਜਾਂ ਫਿਰ ਐਮੀਸਟਾਰ ਟੋਪ ਹੋ ਗਈ, ਇਹੋ ਜਿਹੀ ਜ਼ਿਆਦਾ ਵਰਤੋ। ਹਲਕੇ ਤੋਂ ਹਲਕੀ ਕੋਸ਼ਿਸ਼ ਕਰੋ ਵੀ, ਕਿਉਂਕਿ ਇਹਦੇ 'ਤੇ ਜ਼ਿਆਦਾ ਵਿੱਚ ਦੀ ਐਮ ਪੰਤਾਲੀ ਕਰ ਦਿੰਦੀ ਆ ਇੱਕ ਅੱਧੀ ਵਾਰੀ, ਜ਼ਿਆਦਾ ਨਹੀਂ ਐਮ ਪੰਤਾਲੀ ਵਰਤਦਾ, ਐਮ ਪੰਤਾਲੀ ਇੱਕ ਅੱਧੀ ਵਾਰੀ ਕਰੀਂਦੀ ਆ, ਕਦੇ ਮਹੀਨੇ ਬਾਅਦ ਵਰਤ ਲਈ ਤਾਂ ਵਰਤ ਲਈ, ਕਿਉਂਕਿ ਫਿਰ ਵੀ ਥੋੜ੍ਹੀ ਜਿਹੀ ਖੁਸ਼ਕੀ ਕਰ ਦਿੰਦੀ ਆ ਉਹਨਾਂ, ਫਿਰ ਝਾੜ ਬੈਨੀਫਿਟ ਨਹੀਂ, ਫਿਰ ਝਾੜ ਉਹਨਾਂ ਵਧੀਆ ਨਹੀਂ ਰਹਿੰਦਾ, ਝਾੜ 'ਤੇ ਪ੍ਰੋਬਲਮ ਕਰਦੀ ਆ ਥੋੜ੍ਹੀ ਜਿਹੀ। ਆਪਾਂ ਕਈ ਵਾਰੀ ਵਰਤ ਕੇ ਦੇਖ ਚੁੱਕੇ ਹਾਂ। ਬਾਕੀ ਰਹੀ ਗੱਲ ਜਦੋਂ ਸਟਾਰਟਿੰਗ ਆ, ਸਟਾਰਟਿੰਗ 'ਚ ਇੱਕ ਅੱਧੀ ਸਪਰੇਅ ਕਰ ਦਿੰਦੀ ਆ ਐਮ ਪੰਤਾਲੀ ਦੀ, ਉਦੋਂ ਬਾਅਦ ਕੋਈ ਜ਼ਿਆਦਾ ਨਹੀਂ ਐਮ ਪੰਤਾਲੀ ਵਰਤਦੇ ਆਪਾਂ, ਇੱਕ ਅੱਧੀ ਵਾਰੀ ਵਿੱਚ ਦੀ ਵਰਤਦੀ ਵਰਤਦੀ ਨਹੀਂ ਫਿਰ ਹਲ ਜ਼ਿਆਦਾਤਰ ਜ਼ਿਆਦਾ ਕੋਸ਼ਿਸ਼ ਕਰੋ ਵੀ ਗਰਮੀਆਂ 'ਚ ਲਿਕੁਇਡ ਸਪਰੇਅ, ਲਿਕੁਇਡ ਫੰਗੀਸਾਈਡ ਹੋਵੇ ਤਾਂ ਜ਼ਿਆਦਾ ਬੈਨੀਫਿਟ ਆ। ਗਰਮੀ 'ਚ ਜਿਵੇਂ ਹੁਣ ਪਹਿਲਾਂ ਕਰਜਟ ਜ਼ਰੂਰ ਵਰਤੀਂਦੀ ਆ, ਹੁਣ ਥੋੜ੍ਹੀ ਜਿਹੀ ਘਟਾਈ ਘਟਾ ਦਿੰਦੇ ਹੁੰਦੇ ਆਪਾਂ ਗਰਮੀ 'ਚ ਆ ਕੇ, ਕਿਉਂਕਿ ਥੋੜ੍ਹੀਆਂ ਜਿਹੀਆਂ ਸਖਤ ਸਪਰੇਆਂ ਨੇ, ਥੋੜ੍ਹਾ ਜਿਹਾ ਫਿਰ ਕੈੜਾਪਨ ਜ਼ਿਆਦਾ ਹੁੰਦਾ ਉਹਨਾਂ 'ਚ, ਉੱਪਰੋਂ ਗਰਮੀ ਜ਼ਿਆਦਾ ਪੈਂਦੀ ਆ, ਉਹਦੇ ਕਰਕੇ ਫਿਰ ਖਰਾਬ ਕਰ ਦਿੰਦੇ ਆ। ਬਾਕੀ ਹੁਣ ਆਪਾਂ ਅਗਲੇ ਵਲੋਗ 'ਚ ਤੁਹਾਨੂੰ ਦੱਸਾਂਗੇ ਆਪਣਾ ਖੀਰਾ ਤੇ ਟਿੰਡਾ। ਟਿੰਡਾ ਦੀ ਦੋ ਤਿੰਨ ਵਾਰੀਆਂ ਆਪਾਂ ਤੋੜ ਲਈਆਂ, ਖੀਰੇ ਦੀ ਵੀ ਆਪਣੀ ਦੋ ਤਿੰਨ ਵਾਰੀਆਂ ਟੁੱਟ ਗਈਆਂ। ਬਾਕੀ ਹੁਣ ਕੱਲ੍ਹ ਨੂੰ ਜਿਵੇਂ ਮੌਸਮ ਖਰਾਬ ਦੱਸਿਆ ਪਰਸੋਂ ਨੂੰ, ਮੋਬਾਇਲ 'ਚ ਤਾਂ ਨਹੀਂ ਦੀਂਹਦਾ, ਉਹ ਸਾਹਮਣੇ ਬੱਦਲਬਾਈ ਚੜ੍ਹੀ ਹੋਈ ਆ ਕਾਫੀ, ਹਨੇਰੀ ਵੇਲੇ ਦਾ ਕੋਈ ਪਤਾ ਨਹੀਂ ਹੁੰਦਾ, ਉਦੋਂ ਵਧੀਆ ਵੀ ਇੱਕ ਦਿਨ ਪਹਿਲਾਂ ਹੀ ਪਾਣੀ ਲਾ ਦਿਓ। ਹੁਣ ਆਪਾਂ ਇਹਨਾਂ ਨੂੰ ਵਗੈਰਾ ਆਪਣਾ ਠੀਕ ਆ, ਐਵਰੇਜ ਜਿੰਨਾ ਕੁ ਰੇਟ, ਜਿਵੇਂ ਹੁਣ ਰੇਟ ਡਾਊਨ ਹੋਇਆ ਹੋਇਆ ਰੇਟ ਦੇ ਹਿਸਾਬ ਨਾਲ। ਬਾਕੀ ਫਲਾਵਰਿੰਗ ਵਗੈਰਾ ਚੈੱਕ ਕਰੋ ਕਿੰਨੀ ਵਧੀਆ ਆਈ ਹੋਈ ਆ। ਬਹੁਤੀਆਂ ਕੋਈ ਜ਼ਿਆਦਾ ਸਪਰੇਹਾਂ ਵਰਤਣ ਦੀ ਲੋੜ ਨਹੀਂ ਹੁੰਦੀ, ਦੁਕਾਨਦਾਰ ਦਾ ਤਾਂ ਕੰਮ ਹੁੰਦਾ ਦੇਣਾ, ਆਹ ਵੀ ਲੈ ਜਾ, ਉਹ ਵੀ ਲੈ ਜਾ, ਉਹ ਵੀ ਲੈ ਜਾ, ਸਾਰਾ ਕੁਛ ਆਪਾਂ ਵਰਤ ਕੇ ਦੇਖ ਚੁੱਕੇ ਹਾਂ, ਕਿਸੇ ਦਾ ਚੀਜ਼ ਦਾ ਕੋਈ ਬੈਨੀਫਿਟ ਨਹੀਂ ਜਿੰਨੀਆਂ ਕੁ ਆਪਦੇ ਹਿਸਾਬ 'ਚ ਆਉਂਦੀਆਂ ਨੇ। ਆਪਣਾ ਐਵਰੇਜ ਮੰਨ ਕੇ ਚੱਲੋ ਵੀ ਜੇ ਆਪਾਂ ਤਿੰਨ ਵਾਰੀਆਂ ਤੋੜਦੇ ਹਾਂ ਦਸ ਦਿਨਾਂ ਦੇ ਵਿੱਚ, ਇੱਕ ਵਾਰੀ ਦਾ ਖਰਚਾ ਤਾਂ ਸਪਰੇਹਾਂ 'ਤੇ ਢੋਆ ਢੁਆਈ ਹੋ ਗਈ, ਜਾਂ ਵਿੱਚ ਇੱਕ ਅੱਧਾ ਲੇਬਰ ਦਾ ਬੰਦਾ ਲਾ ਲਿਆ, ਉਹਦੇ ਨਿਕਲ ਜਾਂਦਾ। ਬਾਕੀ ਬਚਣ ਨੂੰ ਕੋਈ ਜੇ ਰੇਟ ਆ ਗਿਆ ਤਾਂ ਠੀਕ ਆ, ਜੇ ਨਾ ਰੇਟ ਆ ਗਿਆ ਤਾਂ ਸਭ ਨੂੰ ਪਤਾ ਜਿਹੜੇ ਸਬਜ਼ੀ ਦਾ ਕੰਮ ਕਰਦੇ ਨੇ ਵੀ ਕਿੰਨੀ ਕੁ ਜ਼ਿਆਦਾ ਬੱਚਤ ਆ।
ਆਟੋਮੈਟਿਕਲੀ ਝਾੜ ਵੱਧ ਜਾਣਾ ਹੁੰਦਾ ਜਦੋਂ ਆਪਣਾ ਮੌਸਮ ਸਹੀ ਆ। ਜੇ ਮੌਸਮ ਹੀ ਅਪ ਡਾਊਨ ਆ, ਜੇ ਜ਼ਿਆਦਾ ਗਰਮੀ ਜ਼ਰੂਰਤ ਨਾਲੋਂ ਜ਼ਿਆਦਾ ਪੈ ਗਈ ਤਾਂ ਵੀ ਖਰਾਬ ਕਰਦਾ, ਜੇ ਥੋੜ੍ਹੀ ਠੰਡ 'ਚ ਹੁੰਦਾ ਪਹਿਲਾਂ ਪਹਿਲਾਂ ਉਦੋਂ ਵੀ ਝਾੜ 'ਤੇ ਫਰਕ ਪੈਂਦਾ। ਜਿੰਨਾ ਮੌਸਮ ਸਹੀ ਲੱਗੂ, ਬਸ ਕੋਸ਼ਿਸ਼ ਕਰੋ ਵੱਧ ਤੋਂ ਵੱਧ ਵੀ ਮਾਈਕਰੋ ਨਿਊਟਰੈਂਟ ਦੀ ਪੂਰਤੀ ਹੋਈ ਰਹੇ, ਠੀਕ ਆ। ਕੈਲਸ਼ੀਅਮ ਬੋਰਨ ਆਪਾਂ ਉਹ ਨਹੀਂ ਵਰਤੀਦਾ ਵੀ ਸਪੈਸ਼ਲੀ ਵਰਤਦੇ ਹਾਂ। ਕੈਲਸ਼ੀਅਮ ਦੇ ਵਿੱਚ ਜਿਵੇਂ ਇੱਕ ਅੱਧਾ ਪਰਸੈਂਟ ਬੋਰਨ ਹੁੰਦਾ, ਆਪਾਂ ਬਸ ਉਹੀ ਉਹਦੇ ਨਾਲ ਹੀ ਵਰਤਦੇ ਹੁੰਦੇ ਹਾਂ। ਕੋਈ ਐ ਨਹੀਂ ਸਪੈਸ਼ਲ ਬੋਰਨ ਆਪਾਂ ਕਦੇ ਨਹੀਂ ਕੀਤਾ ਹੈਗਾ, ਨਾ ਪਹਿਲਾਂ ਨਾ ਲਾਸਟ 'ਚ। ਝਾੜ ਆਪਣਾ ਫੇਰ ਵੀ ਆਪਣੇ ਹਿਸਾਬ ਨਾਲ ਤਾਂ ਆਪਣਾ ਪੂਰਾ ਓਕੇ ਰਿਪੋਰਟ ਹੁੰਦੀ ਆ। ਹੁਣ ਮੰਨ ਕੇ ਚੱਲੋ ਜਿਵੇਂ ਪਹਿਲਾਂ ਵਧੀਆ ਐਵਰੇਜ ਝਾੜ ਆਪਣਾ ਪੰਦਰਾਂ ਤੋਂ ਵੀਹ ਲਿਫਾਫਿਆਂ ਦਾ ਵੀ ਆਉਂਦਾ ਰਿਹਾ ਵਧੀਆ ਕੱਦੂਆਂ ਦਾ। ਹੁਣ ਆਪਣਾ ਹੁਣ ਜਿੱਦਣ ਦਾ ਥੋੜ੍ਹਾ ਝਾੜ ਘਟਿਆ ਉਦੋਂ ਦਾ ਥੋੜ੍ਹਾ ਰੇਟ ਫੇਰ ਹਾਈ ਹੋ ਗਿਆ। ਪਹਿਲਾਂ ਅੱਠ ਨੌ ਰੁਪਏ ਦੇ ਕੱਦੂ ਆ ਗਏ ਸੀ, ਹੁਣ ਚੌਦਾਂ ਪੰਦਰਾਂ ਫੇਰ ਹੋ ਗਿਆ। ਹੁਣ ਥੋੜ੍ਹਾ ਝਾੜ ਘਟਿਆ ਹੋਇਆ, ਹੁਣ ਬਾਰਾਂ ਤੇਰਾਂ ਲਿਫਾਫੇ ਹੁੰਦੇ ਨੇ। ਕੱਦੂਆਂ ਦੀਆਂ ਲੱਗ ਦਾ ਛੇਤੀ ਸੁੱਕਦੀਆਂ ਵੀ ਨੇ, ਨਵੀਆਂ ਛੇਤੀ ਆਉਂਦੀਆਂ ਵੀ ਨੇ। ਹੁਣ ਚੈੱਕ ਕਰ ਲਓ ਕਿੰਨਾ ਆਪਣਾ ਹਰਿਆ ਭਰਿਆ ਲੱਗਦਾ। ਜਿ ਜਦੋਂ ਆਪਣੇ ਕੱਦੂ ਸਾਰੇ ਇਹੋ ਜਿਹੇ ਲੱਗਣ ਲੱਗ ਜਾਣ ਵੀ ਵਿੱਚ ਸੁੱਕੇ ਪਏ ਖੜਕੇ ਪਏ ਨੇ, ਉਦੋਂ ਬਾਅਦ ਆਪਾਂ ਨਾਲ ਦੀ ਨਾਲ ਪਾਣੀ ਫੇਰ ਦਿੰਦਾ ਵਿੱਚ। ਬਾਕੀ ਮੋਥਾ ਵਗੈਰਾ ਇਹ ਆਪਣਾ ਥੋੜ੍ਹਾ ਜ਼ਿਆਦਾ ਪ੍ਰੋਬਲਮ ਆਪਣੇ ਖੱਤੇ 'ਚ। ਹੁਣ ਇੱਧਰ ਆਪਾਂ ਗੜਾਈ ਕਰਤੀ, ਇੱਧਰ ਆਪਾਂ ਕੱਲ੍ਹ ਕਰ ਦਾਂਗੇ। ਬਾਕੀ ਜੇ ਜਾਣਕਾਰੀ ਵਧੀਆ ਲੱਗਦੀ ਨੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ।